ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਸਵੇਰੇ ਤੜਕਸਾਰ ਤਿੰਨ ਵਜੇ ਦੇ ਕਰੀਬ ਮੁਕੇਰੀਆਂ ਰੋਡ ਤੇ ਪੁਰਾਣਾ ਸਾਲਾ ਦੇ ਨਜ਼ਦੀਕ ਮੁਕੇਰੀਆਂ ਸਾਈਡ ਤੋਂ ਆ ਰਿਹਾ ਪੱਥਰ ਨਾਲ ਭਰਿਆ ਟਰੱਕ ਸੜਕ ਕਿਨਾਰਿਆਂ ਦੀ ਮਿੱਟੀ ਕੱਚੀ ਹੋਣ ਕਾਰਨ ਪਲਟ ਗਿਆ। ਗਨੀਮਤ ਇਹ ਰਹੀ ਕਿ ਸੜਕ ਕਿਨਾਰੇ ਉੱਗੇ ਦਰਖਤਾਂ ਕਾਰਨ ਟਰੱਕ ਪੂਰੀ ਤਰ੍ਹਾਂ ਨਹੀਂ ਪਲਟਿਆ ਤੇ ਡਰਾਈਵਰ ਦਾ ਬਚਾਅ ਹੋ ਗਿਆ। ਦੱਸ ਦਈਏ ਕਿ ਸੜਕ ਬਿਲਕੁਲ ਨਵੀਂ ਬਣੀ ਹੈ ਅਤੇ ਸੜਕ ਕਿਨਾਰੇ ਮਿੱਟੀ ਵੀ ਸੜਕ ਬਣਾਉਣ ਵਾਲੇ ਠੇਕੇਦਾਰ ਵੱਲੋਂ ਪਾਈ ਗਈ ਸੀ, ਪਰ ਬਾਰਸ਼ਾਂ ਕਾਰਨ ਸੜਕ ਕਿਨਾਰਿਆਂ ਦੀ ਮਿੱਟੀ ਅ, ਕਾਫੀ ਜ਼ਿਆਦਾ ਜਿਹੜੀ ਏ ਉਹ ਹੇਠਾਂ ਨੂੰ ਵਹਿ ਗਈ, ਜਿਸ ਕਾਰਨ ਸੜਕ ਦੇ ਕਿਨਾਰੇ ਪੋਲੇ ਹੋ ਜਾਂਦੇ ਹਨ ਅਤੇ ਹਾਦਸਿਆਂ ਦਾ ਕਾਰਨ ਬਣਦੇ ਹਨ। ਮੌਕੇ ਤੇ ਪਹੁੰਚੇ ਟਰੱਕ ਦੇ ਮਾਲਕ ਕਿਰਨ ਕੁਮਾਰ ਨੇ ਦੱਸਿਆ ਕਿ ਉਹ ਪੱਥਰ ਦਾ ਵਪਾਰ ਕਰਦੇ ਹਨ। ਹਾਜੀਪੁਰ ਤੋਂ ਪੱਥਰ ਭਰ ਕੇ ਉਹਨਾਂ ਦਾ ਡਰਾਈਵਰ ਸੋਹਣ ਲਾਲ ਅਜਨਾਲਾ ਨੂੰ ਜਾ ਰਿਹਾ ਸੀ ਕਿ ਜਦੋਂ ਪੁਰਾਣਾ ਸਾਲਾ ਤੋਂ ਥੋੜੀ ਅੱਗੇ ਪਹੁੰਚਿਆ ਤਾਂ ਦੂਸਰੀ ਸਾਈਡ ਤੋਂ ਆ ਰਹੀ ਇੱਕ ਗੱਡੀ ਨੂੰ ਸਾਈਡ ਲੱਗਣ ਤੋਂ ਬਚਾਉਣ ਦੇ ਲਈ ਉਸਨੇ ਆਪਣੀ ਗੱਡੀ ਕੱਚੇ ਫੁੱਟਪਾਥ ਤੇ ਲਾ ਦਿੱਤੀ, ਪਰ ਕਿਨਾਰਿਆਂ ਦੀ ਮਿੱਟੀ ਕੱਚੀ ਹੋਣ ਕਾਰਨ ਇੱਕਦਮ ਟਰੱਕ ਪਲਟ ਗਿਆ। ਦਰਖਤ ਉੱਗੇ ਹੋਣ ਕਾਰਨ ਟਰੱਕ ਉਹਨਾਂ ਵਿੱਚ ਫਸ ਗਿਆ ਤੇ ਡਰਾਈਵਰ ਕਿਸੇ ਤਰ੍ਹਾਂ ਬਾਰੀ ਖੋਲ੍ਹ ਕੇ ਬਾਹਰ ਆ ਗਿਆ, ਜਿਸ ਨਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਟਰੱਕ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਉੱਥੇ ਹੀ ਮਾਲਕ ਨੇ ਇਹ ਵੀ ਗੱਲ ਕਹੀ ਕਿ ਹੁਣ ਇਸ ਨੂੰ ਓਨਾ ਚਿਰ ਅਸੀਂ ਦੂਸਰਾ ਟਰੱਕ ਦੇ ਦੇਵਾਂਗੇ ਜਦ ਤੱਕ ਇਹਦਾ ਇਹ ਟਰੱਕ ਠੀਕ ਨਹੀਂ ਹੋ ਜਾਂਦਾ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। DPC Punjabi ਨਾਲ ਬਣੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਨਾਲ।
ਕੀ ਨਾ ਭਾਜੀ ਆਪਣਾ ਔਰ ਕੀ ਗੱਲ ਹੋਈ ਹੈ?
ਮੇਰਾ ਨਾਮ ਕਿਰਨ ਕੁਮਾਰ ਹੈ ਜੀ। ਮੈਂ ਗੱਡੀ ਮੇਰੀ ਹੈ ਹਾਜੀਪੁਰ ਤੋਂ ਭਰ ਕੇ ਅਜਨਾਲੇ ਜਾ ਰਹੀ ਹੈ ਤੇ ਰਾਤ ਕੇ ਗੱਡੀ ਵਾਲੇ ਨੇ ਇਹਨੂੰ ਸਾਈਡ ਦਬਾਤੀ, ਸਾਈਡ ਦਬਾਤੀ, ਇਹਨੇ ਆਪਣਾ ਆਪ ਬਚਾਉਂਦੇ ਬਚਾਉਂਦੇ ਗੱਡੀ ਕੱਚੇ ਲਾਈ ਹੈ। ਕੱਚੇ ਲਾਉਣ ਤੋਂ ਬਾਅਦ ਗੱਡੀ ਪਲਟ ਗਈ ਹੈ, ਬੇ ਬੇਕਾਬੂ ਹੋ ਕੇ। ਕੱਚੀ ਜਗ੍ਹਾ ਸੀਗੀ, ਨੁੱਕਰਾਂ ਕੱਚੀਆਂ ਸਾਰੀਆਂ, ਇਹ ਰੋਡ ਵਾਲੇ ਕਰ ਦਈਆਂ ਪੱਕੀਆਂ, ਇਹਦੇ ਕਰਕੇ ਇਹ ਹਾਦਸਾ ਹੋ ਗਿਆ।
ਹਾਜੀਪੁਰ ਤੋਂ ਆ ਰਿਹਾ, ਕਿੱਥੇ ਜਾ ਰਿਹਾ ਸੀ ਮਾਲ?
ਅਜਨਾਲੇ।
ਇਹ ਕ੍ਰੈਸ਼ਰ ਦਾ ਮਾਲ ਸਾਰਾ?
ਹਾਂਜੀ ਹਾਂਜੀ, ਕ੍ਰੈਸ਼ਰ ਦਾ ਮਾਲ ਹੈ।
ਆਪਣਾ ਕ੍ਰੈਸ਼ਰ ਹੈ ਉੱਥੇ?
ਨਹੀਂ ਜੀ ਨਹੀਂ, ਅਸੀਂ ਮਾਲ ਖਰੀਦ ਕੇ ਭਰ ਕੇ ਆਏ ਸੀ ਜੀ।
ਅੱਛਾ, ਖਰੀਦ ਕੇ ਰੱਖਿਆ ਸੀ, ਇਹ ਨਾਲੇ ਦੇ ਰਹੇ ਸੀ।
ਹਾਂ ਹਾਂਜੀ ਹਾਂਜੀ।
ਡਰਾਈਵਰ ਦਾ ਕੀ ਨਾਂ ਹੈ ਔਰ
ਡਰਾਈਵਰ ਦਾ ਨਾਮ ਸੋਹਣ ਲਾਲ ਹੈ ਜੀ।
ਇਹ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਗੱਡੀ ਦਾ ਹੈ, ਕੈਬਨ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ, ਇੰਜਨ ਇੰਜਨ ਦਾ ਵੀ ਹੈਗਾ ਥੋੜਾ।
ਇਹ ਡਰਾਈਵਰ ਆ ਸਾਡਾ।
ਬਾਕੀ
ਇਹ
ਪੱਥਰ ਪੱਥਰ ਤੇ ਨਹੀਂ ਖਰਾਬ ਹੋਏਗਾ ਕੋਈ?
ਨਹੀਂ, ਪੱਥਰ ਨਹੀਂ ਖਰਾਬ ਹੋਣਾ ਜੀ, ਪੱਥਰ ਚੱਕਿਆ ਜਾਣਾ। ਇਹ ਸਾਡਾ ਡਰਾਈਵਰ ਹੈ, ਠੀਕ ਹੈ ਜੀ, ਇਹਦਾ ਬਚਾਅ ਹੋ ਗਿਆ।
ਹਾਂ। ਹੁਣ ਕੀ ਕੀ ਅਰੇਂਜਮੈਂਟ ਕੀਤਾ ਜਾ ਰਿਹਾ ਇਹਦੇ ਲਈ?
ਰਾਤ ਇਹਦੇ ਲਈ ਕੁਛ ਨਹੀਂ, ਇਹਦੇ ਲਈ ਬਸ ਹੁਣ ਦੂਸਰੀ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ, ਫਿਰ ਜਦ ਤੱਕ ਇਹਦਾ ਕੰਮ ਹੁੰਦਾ, ਤੇ ਉਹਦੇ ਬਾਅਦ ਜਿਹੜੇ ਗੱਡੀ ਤਿਆਰ ਹੋ ਜਾਂਦੀ, ਦੁਬਾਰਾ ਇਹਨੂੰ ਦਿੱਤੀ ਜਾਏਗੀ।
ਜਦ ਤੱਕ ਇਹਦਾ ਕੰਮ ਹੁੰਦਾ।
ਤੇ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਏ?
ਹਾਂ, ਕਰੇਨਾਂ ਆ ਗਈਆਂ ਜੀ, ਜੇਸੀਬੀ ਆ ਗਈ ਹੈ ਤੇ ਗੱਡੀ ਹੁਣ ਏਜੰਸੀ ਛੱਡ ਕੇ ਜਾਣਾ ਨੇ।
ਹਾਂਜੀ ਹਾਂਜੀ, ਉਹ ਹਾਈਡਰ ਆਈ ਹੈ, ਕਰੇਨ ਆ ਗਈ ਹੈ।
ਜਾਂ ਪੱਥਰ ਦੀ ਹੁਣ ਦੂਜੀ ਗੱਡੀ ਮੰਗਾਈ ਹੈ?
ਹਾਂ, ਦੂਜੀ ਗੱਡੀ ਮੰਗਾਈ, ਦੂਜੀ ਗੱਡੀ ਆ ਰਹੀ ਹੈ ਖਾਲੀ ਤੇ ਉਹਦੇ 'ਚ ਆਪਣੇ ਚੇਂਜ ਕਰਵਾ ਕੇ ਦੇ ਭੇਜ ਦਿਓ।
ਸ਼ਿਫਟ ਹੋਊਗਾ। ਸਾਈਡਾਂ ਸਾਰੀਆਂ ਕੱਚੀਆਂ ਰੱਖੀਆਂ ਹੋਈਆਂ।
ਸਾਈਡਾਂ ਨੂੰ ਮਿੱਟੀ ਨਹੀਂ ਪਾਈ ਹੋਈ ਜੀ।
ਮਿੱਟੀ ਅਜੇ ਨਹੀਂ।
ਹਾਂ, ਮਿੱਟੀ ਸਾਈਡ ਦੇ ਵਿੱਚ ਘੱਟ ਤੋਂ ਘੱਟ ਪੰਜ ਪੰਜ ਫੁੱਟ ਮਿੱਟੀ ਚਾਹੀਦੀ, ਉਹ ਮਿੱਟੀ ਨਹੀਂ ਹੈਗੀ, ਇੱਕ ਇੱਕ ਫੁੱਟ ਮਿੱਟੀ ਨਹੀਂ ਹੈਗੀ।